ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਰਾੜਾ ਸਾਹਿਬ। ਇੱਥੋਂ ਦੇ ਸੰਤ ਮਹਾਂਪੁਰਖ ਸੰਤ ਬਾਬਾ ਬਲਜਿੰਦਰ ਸਿੰਘ ਜੀ ਜੋ ਚੜ੍ਹਾਈ ਕਰ ਗਏ ਸੀ, ਚੋਲਾ ਛੱਡ ਗਏ ਸੀ। ਅੱਜ ਉਹਨਾਂ ਦੀ ਜੋ ਉਹਨਾਂ ਦਾ ਅੱਜ ਅੰਤਮ ਸੰਸਕਾਰ ਹੈ ਜੀ, ਤੁਹਾਨੂੰ ਦਿਖਾਵਾਂਗੇ ਜੀ। ਸੰਗਤਾਂ ਦੇ ਦਰਸ਼ਨ ਕਰਾ ਰਹੇ ਹਾਂ ਤੇ ਇੱਥੇ ਜੋ ਸੰਗਤਾਂ ਪਹੁੰਚੀਆਂ, ਸੰਗਤਾਂ ਦਾ ਜੋ ਹੜ੍ਹ ਆਇਆ ਹੋਇਆ, ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਜੀ। ਲਾਈਵ ਤਸਵੀਰਾਂ ਤੇ ਸਾਡੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੇ ਜਿਹੜਾ ਹੋ ਉੱਥੇ ਗੇਟ ਹੌਲੀ ਬਾਪੂ, ਹੌਲੀ ਰੋਕ ਕੇ ਸਾਡੇ ਸੰਗਤੇ ਖਾਓ।
ਸੰਤ ਮਹਾਂਪੁਰਖਾਂ ਦਾ ਜੋ ਅੰਤਮ ਸੰਸਕਾਰ ਆ, ਥੋੜੀ ਹੀ ਦੇਰ ਬਾਅਦ ਜੋ ਕੀਤਾ ਜਾਣਾ ਹੈ ਤੇ ਤੁਹਾਨੂੰ ਦਿਖਾਵਾਂਗੇ ਜੀ ਅਸੀਂ।
ਅੱਗੇ ਵਧਾਉਂਦਾ ਹੈ ਨਾ ਉਹਨਾਂ ਭਾਵੇਂ ਇਹ ਸੰਪਰਦਾ ਦੇ ਵਿੱਚ ਇੱਕ ਤੋਂ ਇੱਕ ਚੜ੍ਹਾਈਆਂ
ਸੰਗਤ ਦੂਰੋਂ ਦੂਰੋਂ, ਮੀਂਹ ਦੇ ਵਿੱਚ ਵੀ ਜਿਹੜੀਆਂ ਸੰਗਤਾਂ ਦੂਰੋਂ ਦੂਰੋਂ ਸੰਤਾਂ ਦੇ ਦਰਸ਼ਨ ਕਰਨ ਲਈ ਪਹੁੰਚ ਰਹੀਆਂ ਨੇ।
ਵਰਤਦੀ ਹੈ, ਉਹਨਾਂ ਦਾ ਆਪਣਾ ਸਥਾਨ ਹੈ। ਕਲਾ ਉਹਨਾਂ ਦੀ ਵਰਤਦੀ ਹੈ। ਜੋ ਜੋ ਵੀ ਮਹਾਂਪੁਰਖ ਇਸ ਜ਼ਿੰਮੇਵਾਰੀ ਦੇ ਵਿੱਚ ਆਏ, ਇਸ ਨੂੰ ਅੱਗੇ ਵਧਾਇਆ। ਹੁਣ ਵੀ ਇਸੇ ਤਰ੍ਹਾਂ ਮਹਾਰਾਜ ਜੀ ਆਪਣੀ ਕਲਾ ਵਰਤਾਉਣਗੇ, ਜਿਸ ਵੀ ਸੇਵਾਦਾਰ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਲੈਣਗੇ। ਪਿਆਰ ਦਾ ਸਮਾਂ ਹੈ, ਪਿਆਰ ਦੇ ਨਾਲ ਭਾਈ ਸਭ ਨੇ ਸਿਮਰਨ ਕਰਨਾ, ਗੁਰਬਾਣੀ ਪੜ੍ਹਨੀ ਹੈ। ਮਹਾਂਪੁਰਸ਼ਾਂ ਦੇ ਨਾਲ ਸਭ ਦਾ ਹੀ ਪ੍ਰੇਮ ਹੈ। ਆਈਆਂ ਹੋਈਆਂ ਸੰਗਤਾਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ।
ਸੰਤ ਮਹਾਂਪੁਰਖ, ਸੰਪਰਦਾਵਾਂ ਦੇ ਮੁਖੀ ਸਾਹਿਬਾਨ, ਟਕਸਾਲਾਂ ਦੇ ਮੁਖੀ ਸਾਹਿਬਾਨ, ਉਹਨਾਂ ਬਦਲ ਨਿਭਾਈ ਜਾਏਗੀ। ਆਪਾਂ ਬਿਲਕੁਲ ਨਹੀਂ ਕਾਹਲੀ ਕਰਨੀ, ਰਸਤੇ ਵਿੱਚ ਨਹੀਂ ਖੜਨਾ, ਅੱਗੇ ਹੋਣ ਦੀ ਕੋਸ਼ਿਸ਼ ਨਹੀਂ ਕਰਨੀ। ਆਪ ਜੀ ਦੇ ਸਾਰਿਆਂ ਦੇ ਮਨਾਂ ਦੇ
ਨਾਨਕ ਧੰਨ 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 ਪਾਏ। ਨਾਨਕ ਧੰਨ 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 ਜਨ।
ਭਾਈ ਖੜਾ ਤੇ।
ਦਾਸ ਨੂੰ ਬਾਬਾ ਬਲਜਿੰਦਰ ਸਿੰਘ ਜੀ ਦੇ ਸਾਨੂੰ ਦਰਸ਼ਨ ਕਰਨ ਵਾਸਤੇ ਹਾਜ਼ਰੀਆਂ ਭਰਨ ਵਾਸਤੇ ਆਏ। ਇਹ ਜੋ ਸਮਾਂ ਹੈ, ਜੋ ਮਹਾਂਪੁਰਖ ਕਥਾ ਤੇ ਸਨ, ਬਿਆਨ ਕਰ ਸਾਰੇ ਸੰਗੀ ਕਹਿਣ ਲੱਗੇ, ਮਹਾਰਾਜ, ਜੇ ਤੁਹਾਡਾ ਜਾਣਾ ਹੋ ਜਾਏਗਾ ਫਿਰ ਸਾਨੂੰ ਕਿੱਥੇ ਆਨੰਦ ਵਰਤੇਗਾ? ਇਹ ਕੈਸੀ ਗੱਲ ਕਰ ਰਹੇ? ਕਬੀਰ ਸਾਹਿਬ ਨੇ ਬਚਨ ਕੀਤਾ, ਕਬੀਰ ਜਾ ਮੋਹਿ ਮਿਲਿਓ ਪ੍ਰਭ ਆਪਣਾ, ਸੰਗੀ ਭਜੈ ਜੋ ਮਿੱਤਰ। ਤੇ ਸਾਰੇ ਰਲ ਕੇ ਕਹਿੰਦੇ ਪੰਜਾਬ ਵਿੱਚ ਪ੍ਰਭੂ ਦੇ ਨਾਮ ਦੇ ਨਾਲ ਰਹਿ ਕਹਿੰਦੇ ਕਿੱਦਾਂ ਆਨੰਦ ਵਰਤੇਗਾ? ਮੈਨੂੰ ਉਹ ਸਮਾਂ ਯਾਦ ਹੈ, ਪਿਆਰਿਓ, ਦਾਸ ਦਾ ਬਚਪਨ ਸੀ, ਕਿਉਂਕਿ ਸਭ ਇਕੱਠੇ ਪੰਜ ਪੰਜ ਦੀਵਾਨ ਹੁੰਦੇ ਬਾਬਾ ਬਲਜਿੰਦਰ ਸਿੰਘ ਜੀ ਦੇ। ਦਾਸ ਨੂੰ ਉਹਨਾਂ ਦੇ ਨਾਲ ਚਿਮਟਾ ਵਜਾਉਣ ਦਾ ਸਮਾਂ ਵੀ ਮੈਨੂੰ ਮਿਲਦਾ।
ਹਾਂਜੀ ਸਾਧ ਸੰਗਤ ਜੀ, ਤੁਹਾਨੂੰ ਜੋ ਸੰਤਾਂ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ, ਜੋ ਸੰਗਤਾਂ ਏ ਸੰਤਾਂ ਦੇ ਦਰਸ਼ਨ ਅੰਦਰ ਕਰ ਰਹੀ ਹੈ ਤੇ ਤੁਹਾਨੂੰ ਦਰਸ਼ਨ ਕਰਾਉਣੇ ਸੰਗਤਾਂ ਦੇ ਤੇ ਨਾਲੇ ਸੰਤ ਮਹਾਂਪੁਰਖਾਂ ਦੇ, ਸੰਤ ਬਾਬਾ ਬਲਜਿੰਦਰ ਸਿੰਘ ਜੀ ਉਹਨਾਂ ਦੇ ਦਰਸ਼ਨ ਕਰਾਉਣੇ ਆ।
ਸਾਰਾ ਲਾਈਨ ਇੱਥੇ ਨਾਲ ਨਾਲ ਚੱਲੇਗਾ। ਕੋਸ਼ਿਸ਼ ਕਰਿਓ ਸੰਗਤਾਂ ਉੱਥੇ ਜਾਣ ਦੀ ਬਜਾਏ ਜਿਤਨੀ ਸੰਗਤ ਇੱਥੇ ਸੱਜ ਕਰਕੇ ਆਨੰਦ ਲੈ ਸਕਦੀ ਹੈ। ਜੋ ਵੀਡੀਓਗ੍ਰਾਫੀ ਦੀ ਤਕਨੀਕ ਹੈ, ਉਹ ਸ਼ਾਇਦ ਉੱਥੇ ਜਾ ਕੇ ਤੁਹਾਨੂੰ ਉਤਨਾ ਵਧੀਆ ਦਰਸ਼ਨ ਕਰਨ ਦਾ ਸੁਭਾਗ ਸਮਾਂ ਨਾ ਮਿਲੇ ਜਿਤਨਾ ਇਸ ਸਕਰੀਨ ਦੇ ਉੱਪਰ ਆਪ ਨੂੰ ਮਿਲੇਗਾ। ਖਾਸ ਕਰਕੇ ਮੈਂ ਬੇਨਤੀ ਕਰਾਂਗਾ, ਆਪ ਜੀ ਇਸੇ ਸਥਾਨ ਤੇ ਜਿਸ ਤਰ੍ਹਾਂ ਤੱਕ ਬੈਠੇ ਹੋ, ਇਸੇ ਤਰ੍ਹਾਂ ਹੀ ਇਸੇ ਸਥਾਨ ਦੇ ਉੱਪਰ ਇਸੇ ਤਰ੍ਹਾਂ ਹੀ ਦਰਸ਼ਨ।